ਅਸੀਂ ਤਾਂ ਇਹੀ ਕਹਾਂਗੇ ਜੀ, ਸਾਡੇ ਅੱਜ ਤੀਜਾ ਦਿਨ ਹੈ ਹੜਤਾਲ ਦਾ, ਅੱਠ ਤੋਂ ਲੈ ਕੇ ਅੱਜ ਦਸ ਹੋ ਗਈ। ਸਾਡੇ ਕੋਈ ਪੁੱਛਣ ਹੀ ਨਹੀਂ ਆਇਆ ਜੀ। ਇੱਥੇ ਦੇਖੋ ਪ੍ਰਸ਼ਾਸਨ ਹੈ, ਸਰਕਾਰ ਬੈਠੀ ਹੈ ਤੇ ਸਾਡੀ ਯੂਨੀਅਨ ਕੋਲ ਕੋਈ ਨਹੀਂ ਇਸ ਮੁੱਦੇ ਤੇ ਆਇਆ ਹੈਗਾ। ਸ਼ਹਿਰ ਦਾ ਇੰਨਾ ਬੁਰਾ ਹਾਲ ਹੋ ਰਿਹਾਗਾ, ਸਾਡਾ ਆਪਣਾ ਸਰ ਦਿਲ ਦੁਖ ਰਿਹਾ ਕਿ ਸਾਡੇ ਬੱਚੇ, ਸਾਡੇ ਪਰਿਵਾਰ ਸਕੂਲਾਂ ਨੂੰ ਤੇ ਸ਼ਹਿਰ ਵਾਸੀ, ਅਸੀਂ ਵੀ ਸ਼ਹਿਰ ਵਾਸੀ ਹਾਂ ਜੀ, ਸ਼ਹਿਰ ਨੂੰ ਦੇਖ ਕੇ ਸਾਨੂੰ ਆਪ ਤਕਲੀਫ ਹੈ ਜੀ ਇਸ ਗੱਲ ਦੀ। ਪਰ ਸਾਡੀ ਸਰ ਇਸ ਗੱਲ ਦੀ ਮਜਬੂਰੀ ਹੈ। ਅੱਜ ਸਾਡੇ ਬੱਚਿਆਂ ਨੂੰ, ਜਿਹੜੇ ਸਾਡੇ ਕੱਚੇ ਮੁਲਾਜ਼ਮ ਹੈ, ਉਹਨਾਂ ਨੂੰ ਪੰਦਰਾਂ ਪੰਦਰਾਂ ਸਾਲ, ਦਸ ਦਸ ਸਾਲ ਹੋ ਗਏ ਜੀ, ਗੰਦਗੀ ਸ਼ਹਿਰ ਦੀ ਆਪਣੇ ਸਿਰ ਤੇ ਢੋ ਰਹੇ ਆ ਜੀ, ਪਰ ਸਰਕਾਰ ਦਾ ਸਾਡੇ ਕੰਨੀ ਕੋਈ ਧਿਆਨ ਹੀ ਨਹੀਂ ਹੈ। ਅਸੀਂ ਤਾਂ ਇੱਕੋ ਗੱਲ ਚਾਹੁੰਦੇ ਹਾਂ ਵੀ ਜਿਹੜੇ ਸਾਡੇ ਕੱਚੇ ਮੁਲਾਜ਼ਮਾਂ ਦਾ ਤਿੰਨ ਸਾਲ ਹੋ ਗਏ, ਇੱਕ ਸਰਕਾਰ ਨੇ ਆਰਡਰ ਦਿੱਤੇ ਹੋਏ ਆ, ਮਨਜ਼ੂਰੀ ਆਈ ਹੋਈ ਹੈ, ਤੇ ਫਿਰ ਵੀ ਪਤਾ ਨਹੀਂ ਸਾਨੂੰ ਸਾਡੇ ਨਾਲ, ਸਾਡੇ ਮੁਲਾਜ਼ਮਾਂ ਨਾਲ ਵਿਤਕਰਾ ਕਿਉਂ ਕੀਤਾ ਜਾ ਰਿਹਾ ਇਸ ਗੱਲ ਦਾ। ਵੀ ਅਸੀਂ ਤਾਂ ਇਹ ਚਾਹੁੰਦੇ ਹਾਂ ਵੀ ਜਿਹੜੇ ਸਾਡੇ ਕੱਚੇ ਮੁਲਾਜ਼ਮਾਂ ਦੇ ਆਰਡਰ ਆਏ ਹੋਏ ਆ, ਉਹ ਤੁਰੰਤ ਇਹਨਾਂ ਨੂੰ ਆਰਡਰ ਦਿੱਤੇ ਜਾਣ ਜੀ। ਤੇ ਜੇ ਤੁਰੰਤ ਆਰਡਰ ਦਿੱਤਾ ਜਾਣ, ਅਸੀਂ ਆਪਣੇ ਸ਼ਹਿਰ ਨੂੰ ਉਵੇਂ ਜਿਵੇਂ ਪਹਿਲਾਂ ਚਮਨ ਵਰਗਾ ਸੀ ਤੇ ਦੁਬਾਰਾ ਨੂੰ ਚਮਨ ਵਰਗਾ ਬਣਾਈਏ ਜੀ।
ਜਦ ਤੱਕ ਮੰਗਾਂ ਪੂਰੀਆਂ ਨਹੀਂ ਕੀਤੀਆਂ ਜਾਂਦੀਆਂ ਤਾਂ ਫਿਰ ਤੁਹਾਡਾ ਸੰਘਰਸ਼ ਕਿੱਥੇ ਤੱਕ ਜਾਏਗਾ?
ਜਦ ਤੱਕ ਇਹ ਮੰਗਾਂ ਪੂਰੀਆਂ ਨਹੀਂ ਹੁੰਦੀਆਂ ਜੀ, ਇਹ ਹੜਤਾਲ ਅਸੀਂ ਕਦੇ ਨਹੀਂ ਖੋਲਾਂਗੇ। ਤੇ ਇਹ ਸਾਡਾ ਸੰਘਰਸ਼ ਅੱਜ ਤੇ ਚਲੋ ਠੀਕ ਹੈ, ਅਸੀਂ ਇੱਥੇ ਦਰੀ ਤੇ ਕਰ ਰਹੇ ਹਾਂ, ਫਿਰ ਅਸੀਂ ਇੱਥੇ ਜੀ ਸੜਕ ਤੇ ਉਤਰਾਂਗੇ ਤੇ ਸ਼ਾਇਦ ਅਸੀਂ ਕੋਈ ਫਿਰ ਕੋਈ ਜਾਮ ਵੀ ਲਾਵਾਂਗੇ ਜੀ, ਤੇ ਸੰਘਰਸ਼ ਇਹ ਹੱਦ ਤੋਂ ਜ਼ਿਆਦਾ ਤੇਜ਼ ਕੀਤਾ ਜਾਏਗਾ ਜੀ ਇਹ।
ਧੰਨਵਾਦ।
ਸਾਡੀਆਂ ਘੱਟੋ ਘੱਟ ਤਿੰਨ ਤੋਂ ਚਾਰ ਮੰਗਾਂ ਜੀ। ਪਹਿਲੀ ਸਾਡੀ ਸਭ ਤੋਂ ਜ਼ਬਰਦਸਤ ਹੈ, ਉਹ ਹੈ ਸਾਡੇ ਕੱਚੇ ਮੁਲਾਜ਼ਮ ਪੱਕੇ ਕਰੋ। ਸਾਡੇ ਨਾਲ ਸਰਕਾਰ ਨੇ ਵਾਅਦਾ ਕੀਤਾ ਕਿ ਜਦ ਸਾਡੀ ਸਰਕਾਰ ਬਣੂਗੀ, ਅਸੀਂ ਪਹਿਲੇ ਆਧਾਰ ਤੇ ਸਫਾਈ ਸੇਵਕ ਪੱਕੇ ਕਰਾਂਗੇ। ਮੈਂ ਸਰਕਾਰ ਤੋਂ ਪੁੱਛਣਾ ਚਾਹੁੰਦਾ ਕਿ ਇਹ ਜੋ ਸਰਕਾਰ ਬਣੀ ਹੈ, ਸਾਢੇ ਤਿੰਨ ਸਾਲ ਦਾ ਸਮਾਂ ਹੋਣ ਦੇ ਬਾਵਜੂਦ ਵੀ ਸਾਡੇ ਲੋਕ ਇਸ ਚੀਜ਼ ਤੋਂ ਵਾਂਝੇ ਹੈ।